ਆ ਮਸਜਿਦ ਗੁਦਗਨ ਯਾਰ ਜਿਸੀ ਇਹਦੇ ਪਾਵਨ ਵਿਹਾੜੇ ਦੇ ਉੱਤੇ ਇਕੱਠੇ ਹੋਏ ਆ ਵੱਡੇ ਭਾਈ ਚੌਧਰੀ ਮਦਨ لال ਬੱਗਾ ਜੀ ਔਰ ਅਸੀਂ ਇਸ ਗੱਲ ਦਾ ਇੱਕ ਸੰਦੇਸ਼ ਜਾਂਦਾ ਵਾ ਸਾਰੀ ਦੁਨੀਆ 'ਚ ਕਿ ਕੈਸਾ ਗੁਲਦਸਤਾ ਵਾ ਸਾਡੇ ਪੰਜਾਬ ਦੇ ਅੰਦਰ ਗੁਦਗਨ ਜਿੱਥੇ ਮੰਦਰ ਮਸਜਿਦ ਚਰਚ ਤੇ ਗੁਰਦੁਆਰਾ ਸਾਹਿਬ ਸਾਰੇ ਇਕੱਠੇ ਆ ਅਸੀਂ ਸਾਰੇ ਨਾਲ ਕੇ ਇੱਕ ਦੂਜੇ ਦੇ ਤਿਹਾਰਾਂ ਦੇ ਵਿੱਚ ਖੁਸ਼ੀ ਦੇ ਵਿੱਚ ਸ਼ਾਮਲ ਹੁੰਨੇ ਆ ਔਰ ਅੱਲਾਹ ਤਾਲਾ ਇਹਦਾ ਹੀ ਸਾਡਾ ਗੁੰਦਸਾ ਜਿਹੜਾ ਵਾ ਇਹਨੂੰ ਬਣਾ ਕੇ ਰੱਖੇ ਹਿੰਦੂ ਮੁਸਲਮ ਸਿੱਖ ਸਾਈ ਅਸੀਂ ਇਸੇ ਤਰ੍ਹਾਂ ਹੀ ਆਪਣੇ ਤਿਹਾੜ ਜਿਹੜੇ ਆ ਇੱਕ ਦੂਜੇ ਦੇ ਨਾਲ ਰਲ ਕੇ ਮਨਾਉਂਦੇ ਰਹੀਏ ਔਰ ਪਰਮਾਤਮਾ ਅੱਲਾਹ ਤਾਲਾ ਵਾਹਿਗੁਰੂ ਔਰ ਗੋਡ ਹਮੇਸ਼ਾ ਸਾਡੇ ਲੋਕਾਂ ਤੇ ਕਿਰਪਾ ਬਣਾ ਕੇ ਰੱਖੇ ਪੰਜਾਬ ਔਰ ਦੇਸ਼ ترقی ਕਰੇ ਬਹੁਤ ਬਹੁਤ ਈਦ ਮੁਬਾਰਕ ਔਰ ਸਾਰੇ ਮੁਸਲਮਾਨ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕ ਆਈ بسم اللہ الرحمن الرحیم سُنو اللہ تعالی دے ناتوں جو بڑا مہربان تھے نہایت رحم کرنے والا تی روزے رکھن کے بعد آج پوری دنیا وچ عید الفطر دا تہوار منایا جا رہا ہے عید الفطر میٹھی عید ہے عید الفطر رنجشانوں دور کر کے محبتاں نو عام کر دی ہے عید اُٹھیاں نو منانے دا دن ہے عید غریباں دے نال گل بکڑی بان دا دن ہے عید جڑی ہے اپنے نال آپسی بھائی چارے خانقاں دا دن ہے چہ لودھیانہ دی تاریخی جامع مسجد وچ لکھے جتے ہر سال دی طرح جوش نال عید منائی جاندی سی ਅੱਜ ਬੜੀ ਸਾਦਗੀ ਦੇ ਨਾਲ ਈਦੁਲ ਫਿਤਰ ਮਨਾਈ ਗਈ ਹੈ ਰਵਾਇਤਾਂ ਨੂੰ ਥੋੜਾ ਜਿਹਾ ਹਟਾ ਕੇ ਸਾਰੀਆਂ ਚੀਜ਼ਾਂ ਦੀ ਸਾਦਗੀ ਨੂੰ ਇਸਤੇਮਾਲ ਕੀਤਾ ਗਿਆ ਕਿਉਂਕਿ ਫਲਸਤੀਨ ਦੇ ਵਿੱਚ ਜਿੱਥੇ ਕਿ ਇਜ਼ਰਾਈਲ ਨੇ ਹਮਲਾ ਕੀਤਾ ਔਰ ਸਰਕਾਰੀ ਤੌਰ ਤੇ ਇੱਕ ਅੱਤਵਾਦ ਸ਼ੁਰੂ ਕੀਤਾ ਜਿੱਦੇ ਵਿੱਚ ਕਈ ਹਜ਼ਾਰ ਬੱਚੇ ਕਈ ਹਜ਼ਾਰ ਔਰਤਾਂ ਤਕਰੀਬਨ 35 ਹਜ਼ਾਰ ਸਿਵਿਲਨ ਜਿਹੜੇ ਐ ਇਜ਼ਰਾਈਲ ਦੀ ਗਵਰਨਮੈਂਟ ਨੇ ਆਪਣੀ ਬੰਬਾਰਡਮੈਂਟ ਦੇ ਜ਼ਰੀਏ ਮਾਰੇ ਐ ਇਹ ਸਰਕਾਰੀ ਅੱਤਵਾਦ ਹੈ ਜਿਹਦੇ ਖਿਲਾਫ ਆਵਾਜ਼ ਚੱਕੀ ਜਾਣੀ ਚਾਹੀਦੀ ਹੈ ਔਰ ਇਸ ਲਈ ਸਰਕਾਰੀ ਅਤਵਾਦ ਜਿਹੜਾ ਇਜ਼ਰਾਈਲ ਦੀ ਸਰਕਾਰ ਨੇ ਸ਼ੁਰੂ ਕੀਤਾ ਜਿਹਨੂੰ ਆਪਾਂ ਨਰਸਿੰਘਾਰ ਕਹਿ ਸਕਦੇ ਹਾਂ ਉਹਦੇ ਖਿਲਾਫ ਅੱਜ ਪੂਰੀ ਦੁਨੀਆ ਦੇ ਮੁਸਲਮਾਨਾਂ ਨੇ Eid ਦੇ ਦਿਨ ਫਲਸਤੀਨੀ ਝੰਡੇ ਲਾ ਕੇ ਆਪਣੇ ਫਲਸਤੀਨੀ ਭਾਈਆਂ ਦੇ ਹੱਕ ਦੇ ਵਿੱਚ ਆਵਾਜ਼ ਹਾ ਦਾ ਨਾਰਾ ਮਾਰਿਆ ਔਰ ਪੂਰੀ ਦੁਨੀਆ ਦੇ ਇਨਸਾਫ ਪਸੰਦ ਲੋਕਾਂ ਨੂੰ ਅਸੀਂ ਸਨਿਆ ਦਿੱਤਾ ਹੈ ਕਿ ਠੀਕ ਹੈ ਕਿ ਇਜ਼ਰਾਈਲ ਟੈਕਨੋਲੋਜੀ ਦੇ हिसाब ਨਾਲ ਇੱਕ ਬੜੀ ਪਾਵਰ ਹੋ ਸਕਦੀ ਹੈ ਲੇਕਿਨ ਸਮਾਜਿਕ ਵਿਵਸਥਾ ਜੋ ਲੋਕ ਜ਼ਾਲਮ ਨੇ ਇਸ ਲਈ ਜ਼ਾਲਮਾਂ ਦੀ ਮੁਖਾਲਫਤ ਜਿਹੜੀ ਹੈ ਉਹ ਹੋਣੀ ਚਾਹੀਦੀ ਬਿਸ਼ਾਦ ਬਾਈ ਸਾਹਿਬ ਬੈਸ਼ਕਾਰ ਪੂਰੀ ਦੁਨੀਆ ਦੇ ਵਿੱਚ ਇਜ਼ਰਾਈਲੀ ਪ੍ਰੋਡਕਟ ਦਾ ਬੈਸ਼ਕਾਰ ਕੀਤਾ ਹੈ ਇੱਥੇ ਵੀ ਅਸੀਂ ਕਹੇ ਕਿ ਭਾਰਤ ਦੀ ਬਣੀ ਹੋਈਆਂ ਚੀਜ਼ਾਂ ਇਸਤੇਮਾਲ ਕਰੋ ਇਜ਼ਰਾਈਲ ਦੀਆਂ ਨਹੀਂ ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬੈਸ਼ਕਾਰ ਕਾਮਯਾਬ ਹੈ ਪੂਰੇ ਯੂਰਪ ਚ ਗਲਬ ਦੇ ਵਿੱਚ ਔਰ ਭਾਰਤ ਚ ਵੀ ਮੁਸਲਮਾਨਾਂ ਨੇ ਈਦ ਦੇ ਮੌਕੇ ਤੇ ਜਿਹੜਾ ਇਜ਼ਰਾਈਲੀ ਪ੍ਰੋਡਕਟ ਦਾ ਜਦੋਂ ਬਾਈਕਾਟ ਕੀਤਾ ਹੈ ਤੇ ਤੁਸੀਂ ਕਿਰਾਨੀ ਦੁਕਾਨ ਤੇ ਜਾਓਗੇ ਤੇ ਕੋਕ ਪਹਿਲਾਂ ਨਾਲੋਂ ਸਸਤੀ ਹੋ ਗਈ ਹੈ ਇਹਦਾ ਮਤਲਬ ਇਜ਼ਰਾਈਲ ਨੇ ਗੋਡੇ ਟੇਕੇ ਹੋਏ ਨੇ ਤੇ ਮੈਂ ਸਮਝਦਾ ਕਿ ਤਫਾਕ ਦੀ ਜਿਹੜੀ ਤਾਕਤ ਹੈ ਕੋਜ਼ਾਲਮਨ ਨੂੰ ਰੋਕਣ ਦੇ ਲਈ ਇਸਨੇ ਸੰਕਲਪ ਲਿਆ। ਅੱਜ ਇਸ ਦੇ ਮੌਕੇ ਤੇ ਪੂਰੀ ਦੁਨੀਆ ਦੇ ਮੁਸਲਮਾਨਾਂ ਨੂੰ ਇਹ ਅਸੀਂ ਸਨੇਹਾ ਦਿੱਤਾ ਕਿ ਪਹਿਲਾਂ ਤਾਂ Eid ਦੇ ਦਿਨ ਆਪਣੇ ਗੁਆਂਢੀਆਂ ਨਾਲ ਗੱਲਬਾਤ ਨੀ ਪਾਓ। Eid ਦੇ ਦਿਨ ਜਿਹੜੀ ਕੌਮਾਂ ਤੁਹਾਡੇ ਨਾਲ ਰਹਿੰਦੀਆਂ ਨੇ ਉਹਨਾਂ ਨਾਲ ਪਿਆਰ ਔਰ ਮੁਹੱਬਤ ਜਿਹੜੀ ਉਹਦਾਣੀ ਚਾਹੀਦੀ ਹੈ ਇਸ ਤੀਜ ਦਾ ਸਨੇਹਾ। ਇਸ ਦੇ ਨਾਲ ਨਾਲ ਯਹੂਦੀ ਇਜ਼ਰਾਈਲ ਦੀ ਜਿਹੜੀ ਗਵਰਨਮੈਂਟ ਅਮਰੀਕਾ ਦੀ ਸ਼ਹਿ ਤੇ ਪਲਸਟੀਨੀਆਂ ਤੇ ਜਿਹੜਾ ਜ਼ੁਲਮ ਕਰ ਰਹੀ ਹੈ। ਅਗਰ ਅਸੀਂ ਉੱਥੇ ਕੋਈ ਮਦਦ ਨਹੀਂ ਭੇਜ ਸਕਦੇ ਲੇਕਿਨ ਤੁਹਾਡੇ ਜ਼ਰੀਏ ਖਾਸ ਕਰਕੇ ਮੀਡੀਆ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਹਾ ਦਾ ਨਾਰਾ ਮਾਰ ਸਕ ਤੇ ਸਾਨੂੰ ਸਭ ਨੂੰ ਚਾਹੀਦਾ ਹੈ ਕਿ ਫਲਸਤੀਨ ਦੇ ਹੱਕ ਦੇ ਵਿੱਚ ਇਸ ਮੌਕੇ ਤੇ ਜ਼ਰੂਰ ਹਾਜ਼ਰ ਨਾਰਾਜ ਹੋ ਮਾਣੇ ਪੂਰੇ ਦੇਸ਼ ਨੂੰ ਦਾਸ ਜੀ ਕਹਿਣਾ ਚਾਹੁੰਦਾ ਹੈ ਕਿ ਆਓ ਪੰਜਾਬ ਆਓ ਪੰਜਾਬ ਦੇ ਵਿੱਚ ਹਿੰਦੂ ਸਿੱਖ ਮੁਸਲਮਾਨ ਈਸਾਈ ਬੋਧੀ ਦਲਿਤ ਸਾਰੇ ਭਰਾ ਸਾਰੇ ਚਾਵਾਰੀ ਇਕੱਠੇ ਮਨਾਉਂਦੇ ਨੇ ਭਾਵੇਂ ਗੁਰਪੁਰਬ ਹੋਵੇ ਭਾਵੇਂ ਰਾਮਨਾਮੀ ਹੋਵੇ ਭਾਵੇਂ Eid ਹੋਵੇ ਤੇ ਅਗਰ ਪੂਰੇ ਭਾਰਤ ਦੇ ਵਿੱਚ ਕਿਸੇ ਨੇ ਅਸਲੀ ਭਾਰਤ ਵਾਸਦਾ ਹੋਵੇ ਦੇਖਣਾ ਹੈ ਤੇ ਉਹਨਾਂ ਨੂੰ ਇੱਕ ਵਾਰੀ ਪੰਜਾਬ ਜ਼ਰੂਰ ਆਣਾ ਚਾਹੀਦਾ ਹੈ